ਟਕਸਾਲ ਦਾ ਮੁਖੀ ਬਣਾਇਆ ਗਿਆ ਸੀਗਾ, ਦਮਦਮੀ ਟਕਸਾਲ, ਜਿਹੜੀ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਐਡੇ ਐਡੇ ਵੱਡੇ ਜਥੇਦਾਰ ਰਹੇ ਆ ਜੀ, ਐਡੇ ਵੱਡੇ ਜਿਨ੍ਹਾਂ ਨੇ ਸਿਰ ਕਟਾ ਦਿੱਤਾ ਆਪਣਾ ਕੌਮ ਵਾਸਤੇ, ਤੇ ਇਹ ਬੰਦੇ ਗਦਾਰ ਆ ਸਿਰੇ ਦੇ, ਤੇ ਇਹਨਾਂ ਨੂੰ ਮੁਖੀ ਬਣਾਇਆ ਹੋਇਆ ਦਮਦਮੀ ਟਕਸਾਲ ਦਾ। ਤੇ ਹੁਣ ਜਦੋਂ ਉਹਨਾਂ ਦੇ ਨਹੀਂ ਚੱਲਿਆ, ਜਿਹੜਾ ਆਪਾਂ ਅੱਜ ਨਵਾਂ ਸਾਲ ਮਨਾ ਰਹੇ ਆ, ਜਿਹੜਾ ਨਾਨਕਸ਼ਾਹੀ ਕੈਲੰਡਰ ਅਨੁਸਾਰ, ਉਹਨੂੰ ਵੀ ਇਹਨਾਂ ਨੇ ਰੱਦ ਕਰਾ ਦਿੱਤਾ ਸੀਗਾ। ਤੇ ਹੁਣ ਜਿਹੜੇ ਇਹਨਾਂ ਨੇ ਕਰਕੇ ਜੀ ਕੁਲਦੀਪ ਸਿੰਘ ਗੜਗੱਜ ਦੇ ਬਾਈਕਾਟ ਦੇ ਨਾਲ 6 ਮਤੇ ਪਾਸ ਕੀਤੇ ਆ ਢਿੱਲੋਂ ਸਾਹਿਬ, ਕਿਹੜੇ ਕਿਹੜੇ ਜੀ ਇਹਦੇ ਵਿੱਚ? ਜਿਹੜੇ ਚਿੱਟੀ ਸਿਉਂਕ ਵਾਲੇ ਵੀ ਹੋਣੇ ਆ ਵਿੱਚ, ਨਾਨਕਸਰੀਏ ਵੀ ਹੋਣੇ, ਹੋਰ ਵੀ ਕਈ ਹੋਣੇ ਇਦਾਂ ਦੇ ਜੀ।
ਦੇਖੋ ਚੰਦੀ ਸਾਹਿਬ, ਕੱਲ ਆਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਇਕੱਠ ਕੀਤਾ, ਉਸ ਇਕੱਠ ਦੀ ਅਗਵਾਈ ਕੀਤੀ ਹੈ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਹੈ।
ਜੀ,
ਤੁਸੀਂ ਕਾਫੀ ਕੁਝ ਦੱਸ ਦਿੱਤਾ ਕਿ ਦਮਦਮੀ ਟਕਸਾਲ ਦੇ ਮੁਖੀ ਕਿੰਨਾ ਹਾਲਾਤਾਂ 'ਚ ਕਿਵੇਂ ਆਏ ਸੀ ਔਰ ਕੌਣ ਇਹਨਾਂ ਨੂੰ ਲੈ ਕੇ ਆਏ ਸੀ।
ਜੀ
ਲੇਕਿਨ ਕੱਲ ਦੋ ਘਟਨਾਵਾਂ ਵਾਪਰਦੀਆਂ। ਇੱਕ ਪਾਸੇ ਤਾਂ ਇਹ ਵਿਰੋਧ ਕਰਦੇ ਹੈ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ, ਜਿਨ੍ਹਾਂ ਨੂੰ ਜਥੇਦਾਰ ਬਣਾਇਆ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਤੇ ਚਾਰਜ ਦਿੱਤਾ ਨਾਲ ਹਰਮੰਦਰ ਸਾਹਿਬ ਦਾ, ਦਰਬਾਰ ਸਾਹਿਬ ਦਾ।
ਜੀ।
ਇਹ ਕੱਲ ਇਹਨਾਂ ਨੇ ਉੱਥੇ ਜਿਹੜਾ ਹੈਗਾ ਇੱਕ ਪੰਜ ਪਿਆਰਾ ਪਾਰਕ ਹੈ ਅਨੰਦਪੁਰ ਸਾਹਿਬ ਦੇ ਵਿੱਚ, ਤੇ ਉੱਥੇ ਇਹਨਾਂ ਨੇ ਕੱਲ ਇਕੱਠ ਕੀਤਾ ਸੀ।
ਜੀ।
ਠੀਕ ਜਦੋਂ ਇਹ ਇਕੱਠ ਕਰ ਰਹੇ ਸੀ, ਉਸੇ ਵੇਲੇ ਜਿਹੜੇ ਹੈਗੇ ਆ ਇੱਕ ਹੋਰ ਆ ਬਾਬਾ ਰਾਮ ਸਿੰਘ, ਮੇਰਾ ਖਿਆਲ ਹੈ ਉਹ ਵੀ ਦਮਦਮੀ ਟਕਸਾਲ ਨਾਲ ਹੀ ਸੰਬੰਧਿਤ ਹੈ।
ਜੀ, ਬਿਲਕੁਲ ਜੀ, ਉਹ ਵੀ ਇੱਕ ਵੱਖਰੀ ਟਕਸਾਲ ਹੈ ਜੀ।
ਉਹਨਾਂ ਨੂੰ ਇਗਨੋਰ ਕਰ, ਉਹਨਾਂ ਦਾ ਰਾਈਟ ਬਣਦਾ ਸੀ, ਉਹਨੂੰ ਇਗਨੋਰ ਕਰਕੇ ਤੇ ਇਹਨਾਂ ਨੂੰ ਅਮਰੀਕਾ ਚੋਂ ਲਿਆਂਦਾ ਗਿਆ ਸੀ, ਇਹਨਾਂ ਨੂੰ ਲਿਆ ਕੇ ਥਾਪਤਾ ਸੀ। ਤੇ ਉਹ ਕੱਲ ਜਿਹੜੇ ਹੈਗੇ ਉਸ ਵੇਲੇ ਉਹਨਾਂ ਦੀ ਮੁਲਾਕਾਤ ਹੋ ਰਹੀ ਸੀਗੀ ਇਹਨਾਂ ਦੇ ਨਾਲ, ਕੁਲਦੀਪ ਸਿੰਘ ਹੋਰਾਂ ਦੇ ਨਾਲ, ਤੇ ਉਹਨਾਂ ਨੇ ਕੁਲਦੀਪ ਸਿੰਘ ਹੋਰਾਂ ਨੂੰ ਥਾਪੜਾ ਦਿੱਤਾ ਹੈ।
ਜੀ।
ਇਸੇ ਤਰੀਕੇ ਇੱਕ ਹੋਰ ਜਿਹੜੇ ਹੈਗੇ ਆ ਨਿਹੰਗ ਸਿੰਘ ਜਥੇਬੰਦੀ ਹੈ, ਮੇਰਾ ਖਿਆਲ ਹੈ ਵੀ ਉਹ ਤਰਨਾ ਦਲ ਬਜਵਾੜਾ, ਹੁਸ਼ਿਆਰਪੁਰ ਦੇ ਕੋਲੇ ਸ਼ਾਇਦ ਬਜਵਾੜਾ ਉੱਥੋਂ ਦੀ ਹੈ, ਉਹਦੇ ਬਾਬਾ ਜੀ ਹੈਗੇ ਆ ਗੁਰਦੇਵ ਸਿੰਘ ਹੋਣੀ।
ਜੀ।
ਕੱਲ ਗੁਰਦੇਵ ਸਿੰਘ ਹੋਣੀ ਵੀ ਜਿਹੜੇ ਹੈਗੇ ਆਪਣੇ ਸਿੰਘਾਂ ਨੂੰ ਨਾਲ ਲੈ ਕੇ ਤੇ ਉਹ ਪਹੁੰਚ ਗਏ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਰਿਹਾਇਸ਼ ਤੇ, ਉਹਨਾਂ ਨੇ ਆ ਕੇ ਉਹਨੂੰ ਪੱਗ ਦੇ ਦਿੱਤੀ।
ਜੀ।
ਇਹ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕੀਤੀ ਸੀ, ਸ਼ਾਇਦ ਤੁਹਾਡੇ ਯਾਦ ਹੋਵੇ, ਸਾਡੇ ਦਰਸ਼ਕਾਂ ਨੂੰ ਵੀ ਚੰਗੀ ਤਰ੍ਹਾਂ ਯਾਦ ਹੋਊਗਾ ਕਿ ਜਦੋਂ ਇਹਨਾਂ ਨੂੰ ਗੜਗੱਜ ਸਾਹਿਬ ਨੂੰ ਜਥੇਦਾਰ ਥਾਪਤਾ ਸੀ ਔਰ ਉਹ ਤੋਂ ਬਾਅਦ ਫਿਰ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਨੂੰ ਜਿਹੜੀ ਹੈਗੀ ਉਹ ਡਿਊਟੀ ਸੰਭਾਲੀ ਗਈ ਸੀਗੀ ਕਿ ਤੁਸੀਂ ਡਿਊਟੀ ਸੰਭਾਲੋ, ਉਹਦੇ ਤੇ ਕਿੰਤੂ ਪਰੰਤੂ ਵੀ ਬਹੁਤ ਹੋਇਆ ਸੀ।
ਜੀ। ਜੀ। ਬਿਲਕੁਲ ਜੀ।
ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਪੰਥ ਦੀ ਪ੍ਰਵਾਨਗੀ ਹੈ ਨਹੀਂ। ਪਰ ਚੰਦੀ ਸਾਹਿਬ ਉਹ ਤੋਂ ਬਾਅਦ ਉਹ ਜਿਹਨਾਂ ਘਰਾਂ ਦੇ ਵਿੱਚ ਗਏ ਹੈ, ਜਿਵੇਂ ਕਿ ਉਹ ਭਾਈ ਸਤਵੰਤ ਸਿੰਘ ਜਿਹੜੇ ਹੈਗੇ ਹੈ, ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਜਿਹੜੇ ਸੀ, ਉਹਨਾਂ ਦਾ ਪਿੰਡ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਗਵਾਨ, ਉਹ ਉੱਥੇ ਪਹੁੰਚੇ, ਉਹਨਾਂ ਦੇ ਪਰਿਵਾਰ ਨੂੰ ਮਿਲਦੇ ਆ, ਉਹਨਾਂ ਨੇ ਉਹਨਾਂ ਨੂੰ ਮਤਲਬ ਜਿਹੜਾ ਹੈਗਾ ਮਾਨ ਤਾਨ ਦਿੱਤਾ।
ਜੀ। ਜੀ।
ਉਹ ਤੋਂ ਬਾਅਦ ਉਹ ਬਲਵੰਤ ਸਿੰਘ ਰਾਜੋਆਣਾ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਕਿਸੇ ਦੇ ਮਤਭੇਦ ਹੋ ਸਕਦੇ, ਕੁਝ ਵੀ ਹੋ ਸਕਦੇ ਹੈ, ਲੇਕਿਨ ਬਲਵੰਤ ਸਿੰਘ ਰਾਜੋਆਣਾ ਅੱਜ ਦੇ ਜ਼ਮਾਨੇ ਦਾ ਅਸੀਂ ਕਹਾਂਗੇ ਇੱਕ ਅਜਿਹਾ ਬੰਦੀ ਹੈ ਜਿਸ ਬੰਦੀ ਨੇ ਜੋ ਕੀਤਾ ਸੀ, ਕਿੰਨੇ ਸਾਲ ਹੋ ਗਏ, ਲਗਭਗ 30 ਸਾਲ ਹੋਣ ਵਾਲੇ ਹੈ ਚੰਦੀ ਸਾਹਿਬ, ਉਹ ਬੰਦੇ ਦਾ ਸਟੈਂਡ ਉਹੀ ਦਾ ਉਹੀ ਹੈ ਕਿ ਅਸੀਂ ਬੇਅੰਤ ਸਿੰਘ ਨੂੰ ਇਸ ਕਰਕੇ ਮਾਰਿਆ ਸੀ ਕਿਉਂਕਿ ਸਿੱਖ ਨੌਜਵਾਨਾਂ ਦੇ ਉੱਤੇ ਜ਼ੁਲਮ ਹੁੰਦਾ ਸੀ ਔਰ ਮੈਂ ਮਾਰਿਆ ਸੀ, ਮੈਂ ਉਹਦੇ ਵਿੱਚ ਸੀਗਾ, ਉਹਦੇ ਨਾਲ ਦਿਲਾਵਰ ਸਿੰਘ ਦੇ ਨਾਲ।
ਜੀ।
ਉਹਨਾਂ ਨੇ ਜੋ ਗੱਲ ਕਹੀ ਸੀ ਉੱਥੇ ਖਲੋਤੀ ਹੈ। ਤੇ ਇਸ ਵੇਲੇ ਜਿਹੜੀ ਉਹਨਾਂ ਦੀ ਮੂੰਹ ਬੋਲੀ ਭੈਣ ਹੈ ਬੀਬੀ ਕਮਲਜੀਤ ਕੌਰ, ਉਹਨਾਂ ਦੇ ਘਰੇ ਜਾ ਕੇ ਵੀ ਉਹਨਾਂ ਨੇ ਉਹਨਾਂ ਤੋਂ ਜਿਹੜੀ ਹੈ ਸਰੋਪਾ ਵਗੈਰਾ ਲਿਆ।
ਜੀ,
ਇਹ ਇੱਕ ਮਤਲਬ ਬਰਾਬਰ ਬਰਾਬਰ ਚੱਲਦਾ ਹੈ। ਲੇਕਿਨ ਕੱਲ ਜਿਹੜਾ ਉੱਥੇ ਇਕੱਠ ਹੋਇਆ, ਉਸ ਇਕੱਠ ਦੇ ਵਿੱਚ 6 ਮਤੇ ਪਾਸ ਹੋਏ ਹੈ। ਤੇ ਜੇ ਆਪਾਂ ਕੱਲੇ ਕੱਲੇ ਮਤੇ ਨੂੰ ਪੜ੍ਹ ਕੇ ਦੇਖੀਏ ਚੰਦੀ ਸਾਹਿਬ, ਤੇ ਇਹ ਮਤੇ ਬੜਾ ਵੱਡਾ ਫਿਕਰ ਪੈਦਾ ਕਰਦੇ ਹੈ, ਮੇਰੇ ਵਾਸਤੇ ਨਹੀਂ ਸਾਰੇ ਪੰਥ ਵਾਸਤੇ ਇਹ ਫਿਕਰ ਪੈਦਾ ਕਰਦੇ ਹੈ। ਇਹ ਮਤੇ ਜਿਹੜੇ ਹੈਗੇ ਆ ਇਹ ਪਾਸ ਕੀਤੇ ਆ। ਪਹਿਲੀ ਗੱਲ ਤਾਂ ਇਹਨਾਂ ਨੇ ਪਹਿਲਾ ਮਤਾ ਕਹਿੰਦਾ ਜੀ ਕਿ ਕੁਲਦੀਪ ਸਿੰਘ ਗੜਗੱਜ ਜੀ ਦੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਕਾਰਜਕਾਰੀ ਜਥੇਦਾਰ ਅਤੇ ਤਖਤ ਸ੍ਰੀ ਕੇਸਗੜ੍ਹ ਜੀ ਦੇ ਜਥੇਦਾਰ ਵਜੋਂ ਕੀਤੀ ਨਿਯੁਕਤੀ ਨੂੰ ਇਹ ਰੱਦ ਕਰਦਾ ਹੈ। ਕੱਲ ਉਹਨਾਂ ਨੇ ਇੱਕ ਮਤਾ ਪਾ ਕੇ ਇਸ ਨਿਯੁਕਤੀ ਨੂੰ ਰੱਦ ਕਰਤਾ। ਨਾਲ ਹੀ ਉਹ ਕਹਿੰਦੇ ਆ ਵੀ ਬਾਬਾ ਟੇਕ ਸਿੰਘ ਜਿਹਨਾਂ ਨੂੰ ਤਲਵੰਡੀ ਸਾਬੋ ਦਾ ਜਥੇਦਾਰ ਬਣਾਇਆ, ਉਹਨੂੰ ਵੀ ਰੱਦ ਕਰਦੇ ਆ ਤੇ ਇਹਨਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕਰਨ ਦਾ ਸੱਦਾ ਦਿੱਤਾ ਜਾਂਦਾ। ਚੰਦੀ ਸਾਹਿਬ, ਬਾਈਕਾਟ ਕਰਨ ਦਾ ਸੱਦਾ ਦਿੱਤਾ ਦੂਜਾ ਮਤਾ ਪਾਸ ਕੀਤਾ ਜੀ, ਕਹਿੰਦੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਵਜੋਂ ਸੇਵਾ ਸੰਭਾਲ ਸੌਂਪ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਪੰਥ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇ।
ਜੀ। ਜੀ ਜੀ।
ਮਤਲਬ ਜਿਹੜੀ ਐਗਜ਼ੈਕਟਿਵ ਕਮੇਟੀ ਹੈ ਸ਼੍ਰੋਮਣੀ ਕਮੇਟੀ ਦੀ, ਉਹਨਾਂ ਨੂੰ ਕਹਿੰਦਾ ਕਿ ਉਹਨੂੰ ਤਾਂ ਅਸੀਂ ਰੱਦ ਕਰਤਾ, ਅਸੀਂ ਰੱਦ ਕਰਤਾ ਕੁਲਦੀਪ ਸਿੰਘ ਹੋਰਾਂ ਦੀ ਨਿਯੁਕਤੀ ਨੂੰ, ਇਹਨਾਂ ਨੂੰ ਤੁਸੀਂ ਬਹਾਲ ਕਰੋ, ਹੁਕਮ ਦੇ ਦਿੱਤਾ ਅੰਤਰਿਮ ਕਮੇਟੀ ਨੂੰ।
ਜੀ।
ਨਾਲ ਹੀ ਇਹਨਾਂ ਨੇ ਕਿਹਾ ਕਿ ਜਿਹੜੇ 3 ਮੈਂਬਰਾਂ ਨੇ ਵਿਰੋਧ ਕੀਤਾ ਸੀ ਇਸ ਫੈਸਲੇ ਦਾ, ਉਹਨਾਂ ਦੀ ਅਸੀਂ ਜਿਹੜੀ ਹੈ ਤਾਰੀਫ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਕਹਿੰਦੇ ਪੰਥ ਦੀ ਤਰਜਮਾਨੀ ਕੀਤੀ ਹੈ।
ਜੀ, ਜੀ।
ਅਗਲੀ ਗੱਲ ਕਹਿੰਦੀ ਹੈ ਕਿ ਜਿਹੜੇ 11 ਮੈਂਬਰਾਂ ਨੇ ਇਹਨਾਂ ਨੂੰ ਹਟਾਇਆ ਸੀ ਸਿੰਘ ਸਾਹਿਬਾਨ ਨੂੰ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ 17 ਤਾਰੀਖ ਨੂੰ ਪਹਿਲੇ ਵਾਲੇ ਜਥੇਦਾਰਾਂ ਦੀ ਸੇਵਾ ਬਹਾਲੀ ਕਰਨ ਅਤੇ ਨਵੇਂ ਜਥੇਦਾਰਾਂ ਦੀ ਨਿਯੁਕਤੀ ਨੂੰ ਰੱਦ ਕਰਨ।
ਜੀ।
ਅੱਜ ਦਾ ਇਹ ਇਕੱਠ ਸਿੱਖ ਸੰਗਤ ਨੂੰ ਇਹ ਅਪੀਲ ਕਰਦਾ ਹੈ ਕਿ ਅੰਤਰਿਮ ਕਮੇਟੀ ਦੇ 11 ਮੈਂਬਰਾਂ ਨੂੰ ਮਿਲ ਕੇ ਇਹ ਤਸਵੀਰ ਕੱਲ ਕਿ ਉਹ 17 ਤਾਰੀਖ ਨੂੰ ਆਪਣੇ ਫਰਜ਼ ਪਛਾਣਦੇ ਹੋਏ ਸਿੱਖ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਗੇ। ਜੇਕਰ ਉਹ ਅਜਿਹਾ ਕਰਨ ਲਈ ਸਹਿਮਤ ਨਹੀਂ ਹੁੰਦੇ ਤਾਂ ਸਿੱਖ ਸੰਗਤ ਉਹਨਾਂ ਦੇ ਘਰਾਂ ਅਤੇ ਦੇ ਸਾਹਮਣੇ ਜਾ ਕੇ ਮਤਲਬ ਵਿਰੋਧ ਕਰਨ ਤੇ ਉਹਨਾਂ ਨੂੰ ਉਸਾਰੂ ਫੈਸਲੇ ਲੈਣ ਲਈ ਮਜਬੂਰ ਕਰਨ।
ਜੀ।
ਅਗਲੀ ਗੱਲ ਉਹਨਾਂ ਨੇ ਇਹ ਗੱਲ ਕਹੀ ਹੈ ਜੀ, ਇਹ ਇਕੱਠ ਜਿਹੜਾ ਹੈਗਾ, ਇਹ ਇਕੱਠ ਇਹ ਗੱਲ ਕਹਿੰਦਾ ਹੈ ਕਿ ਸਮੂਹ ਸੰਗਤਾਂ ਨੂੰ ਆਪੋ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕੇ ਦੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਜਿਹੜਾ 28 ਮਾਰਚ ਨੂੰ ਹੋ ਰਿਹਾ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਹਾਊਸ, ਜੇ ਉਹ ਇਹਨਾਂ ਦੀ ਗੱਲ ਨਹੀਂ ਮੰਨਦੇ ਤਾਂ ਸਾਰੇ ਪੰਜਾਬ ਦੇ ਵਿੱਚੋਂ ਕਹਿੰਦੇ ਹਰ ਪਿੰਡ ਦੇ ਵਿੱਚੋਂ ਇੱਕ ਇੱਕ ਬੱਸ ਭਰ ਕੇ ਇਹ 28 ਤਾਰੀਖ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਅੰਮ੍ਰਿਤਸਰ ਵਿਖੇ ਪਹੁੰਚਣ ਤੇ ਵਿਰੋਧ ਕਰਨ ਤੇ ਜਿਹੜਾ ਇਹ ਜਨਰਲ ਅਜਲਾਸ ਹੈ, ਜਨਰਲ ਅਜਲਾਸ ਦੇ ਵਿੱਚੋਂ ਆਪਣੀ ਮਰਜ਼ੀ ਮੁਤਾਬਕ ਮਤੇ ਕਰਵਾਉਣ।
ਜੀ, ਜੀ।
ਚੰਦੀ ਸਾਹਿਬ, ਜਿਹੜਾ ਆਹ ਕੁਝ ਹੋ ਰਿਹਾ ਹੈ ਇਹਨੂੰ ਤੁਸੀਂ ਕੀ ਕਹੋਗੇ?
ਜੀ।
ਕੀ ਅਸੀਂ ਭਰਾ ਮਾਰ ਜੰਗ ਵੱਲ ਨਹੀਂ ਵਧ ਰਹੇ?
ਬਿਲਕੁਲ ਜੀ।
ਜੇ ਇਹ ਸਾਰਾ ਕੁਝ ਹੋ ਗਿਆ, ਤੁਸੀਂ ਵਿਰੋਧ ਕਰੋਗੇ, ਤੁਸੀਂ ਉਹਨਾਂ ਨੂੰ ਕੰਮ ਨਹੀਂ ਕਰਨ ਦਿਓਗੇ, ਫੈਸਲੇ ਦੇ ਮਾਮਲੇ ਦੇ ਉੱਤੇ ਮਤਭੇਦ ਹੋ ਸਕਦੀ ਹੈ ਤੇ ਮਤਭੇਦਾਂ ਦਾ ਜਿਹੜਾ ਹੈਗਾ ਇਲਾਜ ਉਹ ਇਸ ਤਰ੍ਹਾਂ ਵਿਰੋਧ ਕਰਕੇ ਨਹੀਂ ਹੁੰਦਾ।
ਜੀ,
ਜੇ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਦੇਖੀਏ, ਜਦੋਂ ਮਿਸਲਾਂ ਹੁੰਦੀਆਂ ਸੀ, ਮਿਸਲਾਂ ਦੇ ਸਰਦਾਰ ਜਾਂਦੇ ਹੁੰਦੇ ਸੀ ਦਰਬਾਰ ਸਾਹਿਬ ਦੇ ਸਾਹਮਣੇ, ਆਪਣੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਬਾਹਰ ਬੈਠ ਕੇ ਉਹ ਆਪਸ ਵਿੱਚ ਵਿਚਾਰ ਵਟਾਂਦਰਾ ਕਰਦੇ ਸੀ, ਜਿਹੜੇ ਉਹਨਾਂ ਦੇ ਮਤਭੇਦ ਹੁੰਦੇ ਸੀ ਉਹਨਾਂ ਨੂੰ ਹੱਲ ਕਰਦੇ ਸੀ, ਫਿਰ ਉਹ ਇੱਕ ਸਾਂਝੀ ਰਾਏ ਬਣਾ ਲੈਂਦੇ ਸੀ ਤੇ ਸਾਂਝੀ ਰਾਏ ਬਣਾ ਕੇ ਫਿਰ ਉਹ ਅਕਾਲ ਤਖਤ ਸਾਹਿਬ ਤੇ ਆਉਂਦੇ ਸੀ, ਆ ਕੇ ਬੇਨਤੀ ਕਰਦੇ ਹੁੰਦੇ ਸੀ ਜਿਹੜੇ ਉੱਥੇ ਜਥੇਦਾਰ ਹੁੰਦੇ, ਸੇਵਾਦਾਰ ਹੁੰਦੇ, ਕਿ ਲਓ ਜੀ ਸਾਡੀ ਇਹ ਸਹਿਮਤੀ ਹੋ ਗਈ ਤੇ ਹੁਣ ਇਹ ਗੁਰਮਤਾ ਬਣ ਗਿਆ, ਤੁਸੀਂ ਇਸ ਗੁਰਮਤੇ ਨੂੰ ਜਿਹੜੀ ਪ੍ਰਵਾਨਗੀ ਦੇ ਦਿਓ ਔਰ ਇਹ ਗੁਰਮਤੇ ਨੂੰ ਜਿਹੜੀ ਹੈਗੀ ਹੈ ਤੁਹਾਡੀ ਮੋਹਰ ਲੱਗਣ ਦੇ ਨਾਲ ਇਹ ਇੱਕ ਸਾਡਾ ਜਿਹੜਾ ਹੈਗਾ ਫੈਸਲਾ ਬਣ ਜੂ, ਗੁਰਮਤਾ ਬਣ ਜੂਗਾ। ਉਹ ਇਸ ਤਰ੍ਹਾਂ ਗੁਰਮਤੇ ਹੁੰਦੇ ਹੁੰਦੇ ਸੀ। ਹੁਣ ਜਿਹੜੇ ਪਾਸੇ ਨੂੰ ਆਪਾਂ ਚੱਲੇ, ਅਸੀਂ ਨਹੀਂ ਇਹ ਗੱਲ ਕਹਿੰਦੇ ਕਿ ਜਿਹੜੀ ਕਾਬਜ਼ ਧੜਾ ਉਹ ਠੀਕ ਕਰਦਾ, ਜੇ ਕਾਬਜ਼ ਧੜਾ ਗਲਤ ਕਰਦਾ ਤਾਂ ਫਿਰ ਇਹ ਵੀ ਗਲਤ ਕਰਦਾ।
ਬਿਲਕੁਲ ਜੀ।
ਇਹਦੇ ਨਾਲ ਜਿਹੜੀ ਤੁਸੀਂ ਸ਼ੁਰੂ 'ਚ ਗੱਲ ਕਹੀ ਸੀ ਨਾ ਕਿ ਜਿਹੜੀ ਇਸ ਕਿਸਮ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ, ਇਹ ਮਾਹੌਲ ਜਾ ਕਿਹੜੇ ਪਾਸੇ ਨੂੰ ਜਾ ਰਿਹਾ?
ਜੀ।
ਇਹ ਮਾਹੌਲ ਤਾਂ ਭਰਾ ਮਾਰੂ ਜੰਗ ਵਾਲੇ ਪਾਸੇ ਨੂੰ ਵਧ ਰਿਹਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਨੂੰ ਅਮਰੀਕਾ ਤੋਂ ਲੈ ਕੇ ਆਇਆ, ਕੌਣ ਬੰਦਾ ਲੈ ਕੇ ਆਇਆ ਸੀ?
ਜੀ।
ਚੰਦੀ ਸਾਹਿਬ, ਹੁਣ ਤਾਂ ਤਸਵੀਰਾਂ ਮੇਰਾ ਖਿਆਲ ਹੈ ਤੁਸੀਂ ਵੀ ਦੇਖੀਆਂ ਹੋਣੀਆਂ।
ਬਿਲਕੁਲ ਜੀ।
ਕਿ ਪੰਜਾਬ ਦਾ ਬੁੱਚੜ KPS Gill ਨੂੰ ਕਿਹਾ ਗਿਆ ਸੀ, ਲੇਕਿਨ ਉਸੇ KPS Gill ਨੂੰ ਬਾਅਦ ਦੇ ਵਿੱਚ ਚੌਕ ਮਹਿਤਾ ਦੇ ਵਿੱਚ ਬੁਲਾਇਆ ਗਿਆ ਸੀ ਔਰ ਉਸੇ ਸਰੋਪਾ ਵੀ ਦਿੱਤਾ ਗਿਆ ਸੀ। ਕਿਹਨਾਂ ਨੇ ਦਿੱਤਾ ਸੀ? ਜਿਨ੍ਹਾਂ ਬੰਦਿਆਂ ਨੇ ਜੀ ਉਹਨੂੰ ਸਰੋਪਾ ਦਿੱਤਾ ਸੀ, ਕਿ ਅੱਜ ਉਹਨਾਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਅਧਿਕਾਰ ਹੈ, ਕੋਈ ਹੱਕ ਹੈ? ਜੇ ਉਹ ਅਜਿਹਾ ਕਰਦੇ ਤਾਂ ਕਿਹਦੇ ਇਸ਼ਾਰੇ ਤੇ ਕਰਦੇ ਹੈ? ਕੀ ਇੱਕ ਪਾਸੇ ਜਿਹੜਾ ਹੈਗਾ ਬਾਦਲ ਧੜਾ, ਕਾਬਜ਼ ਧੜਾ, ਬਾਦਲ ਧੜੇ ਵਾਲੇ ਪਾਸੇ ਏਜੰਸੀਆਂ ਕੰਮ ਕਰ ਰਹੀਆਂ, ਦੂਜੇ ਪਾਸੇ ਉਧਰ ਏਜੰਸੀਆਂ ਕੰਮ ਕਰ ਰਹੀਆਂ, ਔਰ ਇਹਦੇ ਨਾਲ ਨੁਕਸਾਨ ਕਿਹਦਾ ਹੋਣਾ? ਇਹਦੇ ਨਾਲ ਨੁਕਸਾਨ ਪੰਥ ਦਾ ਹੋਣਾ ਹੈ। ਇਹ ਗੱਲ ਬਹੁਤ ਹੀ ਜਿਹੜੀ ਫਿਕਰਮੰਦਗੀ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਔਰ ਇਹਦੇ ਨਾਲ ਮੈਂ ਇਹ ਵੀ ਕਹਿਣੀ ਚਾਹੂੰਗਾ ਕਿ ਕੁਝ ਲੋਕ ਇਹੋ ਜਿਹੇ ਵਰਤਾਰੇ ਨੂੰ ਪ੍ਰਮੋਟ ਵੀ ਕਰ ਰਹੇ ਹੈ। ਉਹ ਕਹਿੰਦੇ ਆ ਜੀ ਹਾਂ, ਇਹ ਹੋਣਾ ਚਾਹੀਦਾ। ਜੇ ਇੱਕ ਬੁਰਾਈ ਨੂੰ ਖਤਮ ਕਰਨਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਦੂਜੀ ਬੁਰਾਈ ਤੁਸੀਂ ਲੈ ਕੇ ਸਾਡੇ ਤੇ ਮੜ੍ਹ ਦਿਓ, ਪੰਥ ਦੇ ਉੱਤੇ ਮੜ੍ਹ ਦਿਓ, ਤੇ ਉਹਨੂੰ ਜੇ ਬੁਰਾਈ ਨੂੰ ਮੜੋਗੇ ਤਾਂ ਉਸ ਵੇਲੇ ਫਿਰ ਜਿਹੜੀ ਹੈਗੀ ਤੁਹਾਡੇ ਮਤਭੇਦ ਹੋਣਗੇ, ਉਹ ਮਤਭੇਦ ਖੂਨੀ ਟਕਰਾਅ 'ਚ ਵੀ ਬਦਲ ਸਕਦੇ ਹੈ। ਤੇ ਚੰਦੀ ਸਾਹਿਬ, ਫਿਰ ਜਿਹੜਾ ਨੁਕਸਾਨ ਪਹਿਲਾਂ ਹੋਇਆ, ਕਿੰਨਾ ਲੰਬਾ ਸਮਾਂ ਪੰਜਾਬ ਨੇ 12-14 ਸਾਲ ਸੰਤਾਪ ਭੋਗਿਆ ਹੈ, ਉਦੋਂ ਦੇ ਜਿਹੜੇ ਹੈਗੇ ਬਰਬਾਦੀ ਜਿਹੜੀ ਹੋਈ ਹੈ ਉਹ ਅਜੇ ਤੱਕ ਠੀਕ ਨਹੀਂ ਹੋਈ, ਤੇ ਹੁਣ ਦੁਬਾਰਾ ਫਿਰ ਉਸ ਪਾਸੇ ਨੂੰ ਧੱਕਿਆ ਜਾ ਰਿਹਾ ਜੀ।